ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਸਰ ਜਦੋਂ ਬਾਣੀ ਪੜ੍ਹਨ ਦੀ ਗੱਲ ਆਉਂਦੀ ਹੈ ਤੇ ਸਾਡੇ ਸਾਹਮਣੇ ਇੱਕ ਸਵਾਲ ਆਉਂਦਾ ਹੈ, ਵੇਖੋ ਜੀ, ਟਾਈਮ ਹੀ ਨਹੀਂ ਲੱਗਦਾ ਕਿ ਬਾਣੀ ਕਦੋਂ ਪੜ੍ਹੀ ਜਾਵੇ। ਆਓ ਗੁਰਬਾਣੀ ਦੇ ਵਿੱਚੋਂ ਇੱਕ ਹਵਾਲਾ ਲੈ ਕੇ ਇਸ ਗੱਲ ਨੂੰ ਸਮਝਣ ਦਾ ਯਤਨ ਕਰਦੇ ਹਾਂ ਕਿ ਬਾਣੀ ਕਦੋਂ ਪੜ੍ਹਨੀ ਚਾਹੀਦੀ ਏ, ਕਿਸ ਤਰ੍ਹਾਂ ਪੜ੍ਹਨੀ ਚਾਹੀਦੀ ਹੈ। ਗੁਰੂ ਸਾਹਿਬ ਬਾਣੀ ਅੰਦਰ ਫਰਮਾਉਂਦੇ ਨੇ, ਨਾਮਾ ਕਹੇ ਤਿਲੋਚਨਾ, ਮੁਖ ਤੇ RAM ਸੰਭਾਲ, ਹਾਥ ਪਾਉ ਕਰ ਕਾਮ ਸਭ, ਚੀਤ ਨਿਰੰਜਣ ਨਾਲ। ਭਗਤ ਨਾਮਦੇਵ ਜੀ ਭਗਤ ਤਰਲੋਚਨ ਜੀ ਨੂੰ ਸਮਝਾਉਂਦੇ ਨੇ, ਆਪਸੀ ਵਾਰਤਾਲਾਪ ਹੁੰਦੀ ਉਹਨਾਂ ਦੀ। ਭਗਤ ਜੀ ਕਹਿੰਦੇ ਨੇ ਕਿ ਹਾਥ ਪਾਉ ਕਰ ਕਾਮ ਸਭ, ਆਪਣੇ ਹੱਥਾਂ ਪੈਰਾਂ ਨਾਲ ਆਪਣੀ ਕਿਰਤ ਕਰ, ਕੰਮ ਕਰ, ਰੋਜ਼ ਨਿੱਤ ਦੇ ਜਿਹੜੇ ਅਸੀਂ ਕੰਮ ਕਰਦੇ ਹਾਂ, ਪਰ ਇਹ ਕੰਮਕਾਰ ਕਰਦਿਆਂ ਆਪਣਾ ਜਿਹੜਾ ਚਿੱਤ ਹੈ, ਆਪਣਾ ਜਿਹੜਾ ਮਨ ਹੈ, ਉਸ ਪਰਮਾਤਮਾ ਵਾਹਿਗੁਰੂ ਜੀ ਵਾਲੇ ਪਾਸੇ ਟਿਕਾ ਕੇ ਰੱਖ, ਇਹਦੇ ਵਿੱਚ ਉਹਨੂੰ ਚੇਤੇ ਰੱਖ। ਇਹ ਤੇਰਾ ਇੱਕ ਤਾਂ ਕੰਮ ਸਫਲਾ ਹੋ ਜਾਵੇਗਾ ਤੇ ਦੂਜਾ ਤੂੰ ਰੱਬ ਨੂੰ ਚੇਤਾ ਵੀ ਕਰ ਸਕੇਗਾ। ਸੋ ਜੇ ਇਹ ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰ ਦਿਓ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਫੋਲੋ ਕਰ ਲਓ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।